ਵੇਖ ਲਵੀਂ ਅਜ਼ਮਾ ਕੇ ਤੇ ਅਲੀ ਜਿਹਾ ਪੀਰ ਨਹੀਂ ਲੱਭਣਾ। ਕਰ ਲੈ ਤਸੱਲਾ ਭਾਵੇਂ ਬੂਹੇ ਬੂਹੇ ਜਾ ਕੇ, ਫੇਰ ਵੀ ਅਲੀ ਜਿਹਾ ਪੀਰ ਨਹੀਂ ਲੱਭਣਾ। ਕਿਉਂ ਨਹੀਂ ਲੱਭਣਾ? ਭਾਵੇਂ ਅਰਸ਼ਾਂ ਤੇ ਚੱਲ ਜਾ, ਭਾਵੇਂ ਫਰਸ਼ਾਂ ਤੇ ਆ ਜਾ, ਜਿਹੜੀ ਜੰਗੀਰ ਹੈ ਸਰਦਾਰੀ ਪੰਜਤਨ
ਪੇਸ਼ ਕਰ ਰਿਹਾ ਮੌਲਾ ਅਲੀ ਮੁਸ਼ਕਿਲ ਕੁਸ਼ਾ ਦੀ ਮਦਦ।
ਜੰਨਤ ਦੇ ਰੇਤ ਪੁੱਛ ਅਲੀ ਦੇ ਦੀਵਾਨੇ ਤੋਂ।
ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਮੈਂ ਰਾਮ ਲੁਹਾਇਆ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਬਸ ਇਹੀ ਹੈ ਕਿ ਸਾਰੀ ਸੰਗਤ ਨੂੰ ਇਹੀ ਕਹਿਣਾ ਚਾਹੂੰਗਾ ਕਿ ਹਰ ਦੀ ਸਾਲ ਤਰ੍ਹਾਂ ਹੀ ਮਨਾਈਦਾ ਹੈ ਬਾਬਾ ਫਕੀਰ ਚੰਦ ਜੀ ਦਾ ਮੇਲਾ, ਤੇ ਸਾਰੀ ਸੰਗਤ ਸਾਥ ਦੇਣ ਸਾਡਾ ਔਰ ਦਿੰਦੇ ਵੀ ਆ ਪੂਰਾ ਪਿੰਡ।
ਤੇ ਜੇ ਆਪਾਂ ਮੇਲੇ ਦੀ ਗੱਲ ਕਰੀਏ, ਕਿੰਨੇ ਸਾਲ ਹੋ ਗਏ ਮੇਲੇ ਨੂੰ?
ਮੇਲੇ ਨੂੰ ਅਸੀਂ ਇਹ ਦੂਸਰਾ ਸਾਲ ਆ ਸਾਡਾ। ਅਸੀਂ ਪਹਿਲਾਂ ਲੰਗਰ ਲਾਉਂਦੇ ਹੁੰਦੇ ਸੀਗੇ ਤੇ ਫਿਰ ਉਹ ਜਿੱਦਾਂ ਸਾਡੇ ਛੋਟੇ ਬ੍ਰਦਰ ਦੀ ਆ, ਇਹਨਾਂ ਦੇ ਜਿੱਦਾਂ ਬੇਟੇ ਦੀ ਜਿੱਦਾਂ ਹੁੰਦੇ ਸੀ, ਗੁੱਡੀਆਂ ਸੀਗੀਆਂ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੋਏ?
ਸੰਗਤਾਂ ਵਾਸਤੇ ਜੀ ਬਹੁਤ ਵਧੀਆ ਪ੍ਰਬੰਧ ਆ। ਗਰਮੀ ਜ਼ਿਆਦਾ ਆ, ਕੂਲਰ ਲਾਏ ਆ, ਪੱਖੇ ਹੈਗੇ ਆ, ਲੰਗਰ ਪਾਣੀ ਆ, ਛਬੀਲ ਆ, ਠੰਡਾ ਪਾਣੀ, ਠੰਡੇ ਆ, ਹਰ ਚੀਜ਼ ਦਾ ਪ੍ਰਬੰਧ ਆ।
ਦਰਬਾਰ ਦਾ ਨਾਮ ਵੀ ਲੈ ਦਿਓ, ਪਿੰਡ ਦਾ ਨਾਮ ਵੀ ਲੈ ਦਿਓ, ਜ਼ਿਲ੍ਹੇ ਦਾ ਨਾਮ।
ਜੀ ਆਪਣਾ ਪਿੰਡ ਹੈਗਾ ਰਾਮਪੁਰ ਲੱਲੀਆਂ ਜਲੰਧਰ ਚ, ਤੇ ਦਰਬਾਰ ਦਾ ਨਾਮ ਹੈਗਾ ਜੀ ਸਾਡੇ ਬਾਪੂ ਜੀ ਦਾ, ਬਾਬਾ ਫਕੀਰ ਚੰਦ ਜੀ।
ਆ ਇੱਦਾਂ ਲੱਗਦਾ ਜਿੱਦਾਂ ਦਰਬਾਰ ਹੁਣੇ ਹੁਣੇ ਤਿਆਰ ਹੋਇਆ ਹੈ।
ਹਾਂਜੀ, ਹਾਂਜੀ।
ਹੈ ਨਾ? ਤੇ NRI ਭਰਾਵਾਂ ਦਾ ਵੀ ਸਹਿਯੋਗ ਹੈ?
ਹਾਂਜੀ, ਹਾਂਜੀ, ਬਹੁਤ ਜੀ। ਸਾਡੇ ਆਪਣੇ ਸਾਡੇ ਚਾਚਾ ਜੀ ਇੰਗਲੈਂਡ ਹੈਗੇ ਆ, ਉਹਨਾਂ ਦਾ ਵੀ, ਪਿੰਡ ਦਾ ਵੀ, ਸਾਡੇ ਭਰਾਵਾਂ ਦਾ ਵੀ, ਸਾਰੇ ਸਹਿਯੋਗ ਨਾਲ ਇਹ।
ਔਰ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ NRI ਭਰਾਵਾਂ ਨੂੰ?
ਬਸ ਇਹੀ ਹੈ, ਅਸੀਂ ਤਾਂ ਇਹ ਕਹਾਂਗੇ ਵੱਧ ਤੋਂ ਵੱਧ ਸਹਿਯੋਗ ਦੇਣ, ਸਾਡਾ ਦਰਬਾਰ ਹੈ, ਜੇ ਕੰਮ ਰਹਿੰਦਾ ਵੀ ਆ ਤੇ ਉਹ ਵੀ ਕਰਵਾਉਣਾ ਆ।
ਕੀ ਨਾਂ ਜੀ ਆਪਣਾ? ਪੂਰਾ ਨਾਂ ਦੱਸ ਦਿਓ।
ਰਾਮ ਲੁਹਾਇਆ।
ਠੀਕ ਹੈ ਜੀ, ਮਿਹਰਬਾਨੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਨਰਿੰਦਰ ਕੁਮਾਰ ਸੋਨੀ ਹੈ ਜੀ।
ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹੀ ਹੈ ਜੀ ਵੀ ਵੱਧ ਚੜ੍ਹ ਕੇ ਰੌਣਕ ਵਧਾਉਣ ਮੇਲੇ ਦੀ। ਅਸੀਂ ਹਰ ਸਾਲ 2 ਸਾਲ ਤੋਂ
ਔਰ ਇਸ ਤੋਂ ਬਾਅਦ ਅਗਲੇ ਸਾਲ ਹੋਰ ਵਧੀਆ ਮੇਲਾ ਹੋਏਗਾ।
ਹਾਂਜੀ, ਹਾਂਜੀ, ਕੋਸ਼ਿਸ਼ ਤੇ ਇਹ ਹੈ ਵੀ ਅਸੀਂ ਅਗਲੇ ਸਾਲ ਇਸ ਤੋਂ ਵੀ ਵੱਧ ਕਰੀਏ।
ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੋ ਰਹੇ ਆ? ਕੀ ਕੀ ਪ੍ਰਬੰਧ ਕੀਤੇ ਆ ਲੰਗਰਾਂ ਦੇ?
ਸੰਗਤਾਂ ਵਾਸਤੇ ਲੰਗਰਾਂ ਦਾ ਪੂਰਾ ਪ੍ਰਬੰਧ ਹੈ ਜੀ, ਤਿਆਰ ਆ। ਕੜ੍ਹੀ ਚਾਵਲ, ਮਟਰ ਪਨੀਰ ਆ, ਦਾਲਾਂ ਬਣੀਆਂ, ਫੁਲਕੇ ਬਣੇ ਆ। ਤੇ ਸਵੇਰੇ ਅਸੀਂ ਛੋਲੇ ਪੂਰੀ ਸੀ ਸਵੇਰੇ, ਤੇ ਹੁਣ ਵੀ ਠੰਡਾ ਚੱਲਦਾ ਹੈ, ਵਿੱਚ ਪੇਸਟਰੀਆਂ ਚੱਲਦੀਆਂ।
ਆ ਬਾਬਾ ਜੀ ਜਿਹੜੇ ਬਿਰਾਜਮਾਨ ਨੇ, ਇਹਨਾਂ ਦਾ ਨਾਮ ਹੈ ਦਰਬਾਰ ਦਾ ਨਾਮ ਹੈ?
ਸਾਡੇ ਬਾਬਾ ਜੀ ਦਾ ਨਾਮ ਬਾਬਾ ਫਕੀਰ ਚੰਦ ਜੀ ਹੈ ਜੀ। ਇਹਨਾਂ ਦੀ ਬੜੀ ਕਿਰਪਾ ਹੈ ਸਾਡੇ ਤੇ, ਬਹੁਤ ਕਿਰਪਾ। ਸਾਡੇ NRI ਚਾਚੇ ਤਾਏ ਆ ਸਾਡੇ ਬਾਹਰ, ਉਹਨਾਂ ਦੀ ਬੜੀ ਕਿਰਪਾ ਹੈ। ਦਲੇਰ ਅਲੀ ਸਾਹਿਬ ਹੈ ਜੀ।
ਹੋਰ ਤੁਸੀਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਅਸੀਂ ਸਾਡੇ ਵੱਲ ਦੇਖ ਕੇ ਬੱਚੇ, ਸਾਨੂੰ ਇਹ ਆ ਵੀ ਸਾਡੇ ਵੱਲ ਦੇਖ ਕੇ ਬੱਚੇ ਵੀ ਸੇਵਾ ਕਰਨ, ਜਗ੍ਹਾ ਤੇ ਮਾਨਤਾ ਕਰਨ। ਤੇ ਸਾਨੂੰ ਪਿੰਡ ਦਾ ਬੜਾ ਸਹਿਯੋਗ ਹੈ ਜੀ, ਗ੍ਰਾਮ ਪੰਚਾਇਤ ਦਾ ਬੜਾ ਸਹਿਯੋਗ ਆ।
ਮਿਹਰਬਾਨੀ ਜੀ।
ਮੇਰਾ ਨਾਮ ਵਿਜੇ ਕੁਮਾਰ, ਮੈਂ ਏਸੀ ਪਿੰਡ ਦਾ, ਰਾਮਪੁਰ ਦਾ, ਲੱਲੀਆਂ ਦਾ ਰਹਿਣ ਵਾਲਾ। ਔਰ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ, ਧੰਨਵਾਦ ਕਰਦਾ, ਤੁਸੀਂ ਪ੍ਰੈਸ ਵਾਲੇ ਸਾਡੇ ਕੋਲ ਆਏ, ਸਾਡੇ ਵਿਊ ਲੈਣ ਵਾਸਤੇ ਆਏ, ਕਿਉਂਕਿ ਸਾਡੇ ਨਗਰ 'ਚ ਬਹੁਤ ਵਿਸ਼ਾਲ ਮੇਲਾ ਆ, ਭੰਡਾਰਾ ਆ। ਔਰ ਸਾਡੇ ਬਾਬਾ ਫਕੀਰ ਚੰਦ ਦੀ ਬੜੀ ਰਹਿਮਤ ਆ ਪਿੰਡ ਤੇ, ਔਰ ਪੂਰੇ ਨਗਰ ਦੇ NRI ਭਰਾਵਾਂ ਦਾ ਬੜਾ ਸਹਿਯੋਗ ਆ, ਔਰ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਮੇਲੇ ਨੂੰ ਚਲਾ ਰਹੇ ਹਾਂ ਸਰ।
ਅੱਜ ਬਾਬਾ ਜੀ ਦੇ ਦਰਬਾਰ ਤੇ ਵੀ ਰੌਣਕ ਲੱਗੀ ਹੋਈ ਹੈ ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ, ਕਿੱਦਾਂ ਮਹਿਸੂਸ ਹੋ ਰਿਹਾ?
ਜੀ। ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਪੂਰਾ ਨਗਰ ਸਾਡਾ ਮਿਲ ਕੇ ਔਰ ਸਾਡਾ ਸਾਥ ਦੇ ਕੇ ਸਾਰੇ ਜਣੇ ਬੈਠੇ ਹੋਏ ਆ ਔਰ ਤੁਸੀਂ ਦੇਖ ਰਹੇ ਹੋਵੋਗੇ ਪੰਡਾਲ ਪੂਰਾ ਭਰਿਆ ਪਿਆ ਆ। ਬਾਕੀ ਭਰਾਵਾਂ ਤੋਂ ਇਹੀ ਹੈ ਕਿ ਸਾਰੇ ਜਣੇ ਸਹਿਯੋਗ ਦੇਣ ਤੇ ਆਪਾਂ ਆਪਣੇ ਮੇਲੇ ਨੂੰ ਹੋਰ ਵੱਡੇ ਲੈਵਲ ਤੇ ਲੈ ਕੇ ਜਾਈਏ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਪੱਤੇ ਤੋਂ ਦੂਰ ਹੋ ਕੇ ਅੱਜ ਸਾਨੂੰ ਜੁੜਤਾ, ਇਕਜੁੱਟਤਾ ਰਹਿ ਕੇ ਔਰ ਪਿੰਡ ਦੇ ਵਿੱਚ ਵਿਕਾਸ ਦੇ ਕੰਮਾਂ 'ਚ, ਏਦਾਂ ਧਾਰਮਿਕ ਸਥਾਨਾਂ ਵਿੱਚ ਵੱਧ ਚੜ੍ਹ ਕੇ ਸੇਵਾ ਦਾ ਜਿਹੜਾ ਉਪਰਾਲਾ ਉਹ ਕਰਨਾ ਚਾਹੀਦਾ ਔਰ ਸਾਡੀ ਇਸ ਸ੍ਰਿਸ਼ਟੀ ਨੂੰ ਬਚਾਉਣ ਵਾਸਤੇ ਇੱਕ ਇੱਕ ਦਰਖਤ ਹਰੇਕ ਨੂੰ ਲਗਾਉਣਾ ਚਾਹੀਦਾ। ਮੇਰਾ ਨੌਜਵਾਨ ਨੂੰ ਇਹੀ ਸੰਦੇਸ਼ ਹੈ।
ਬਹੁਤ ਬਹੁਤ ਮਿਹਰਬਾਨੀ।